ਅੱਜ ਪੰਜਾਬੀਅਤ ਦਾ ਸ਼ੁਦਾਈ, ਪੰਜਾਬੀਅਤ ਦਾ ਆਸ਼ਿਕ, ਪੰਜਾਬੀ ਫਿਲਮ ਜਗਤ ਦੀ ਇੱਕ ਕੱਦਾਵਰ ਹਸਤੀ ਆਪਣੇ ਕਲਾਕਾਰੀ ਦੇ ਜੋਬਨ ਉੱਤੇ ਇਸ ਦੁਨੀਆ ਤੋਂ ਜੁਦਾ ਹੋਈ। ਔਰ ਪੰਜਾਬੀ ਸੱਭਿਆਚਾਰ ਦੀ ਸਹੀ ਤਰਜਮਾਨੀ ਕਰਨ ਵਾਲੇ, ਪੰਜਾਬੀ ਭਾਵਨਾਵਾਂ ਦੀ ਸਹੀ ਤਰਜਮਾਨੀ ਕਰਨ ਵਾਲੇ ਤੇ ਵਿਲੱਖਣ ਪੈੜਾਂ ਪਾਉਣ ਵਾਲੇ ਜਸਵਿੰਦਰ ਭੱਲਾ ਜੀ ਅੱਜ ਸਵੇਰੇ ਸਵੇਰੇ ਇਸ ਫਾਨੀ ਸੰਸਾਰ ਤੋਂ ਚਲੇ ਗਏ ਆ, ਅਲਵਿਦਾ ਕਹਿ ਗਏ ਆ। ਦਿਲੀ ਹਮਦਰਦੀ ਪ੍ਰਗਟ ਕਰਦਾ ਹੋਇਆ ਅਰਦਾਸ ਕਰਦਾ ਕਿ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ, ਜੋਬਨ ਰੁੱਤੇ ਆਸ਼ਿਕ ਮਰਦੇ ਜਾਂ ਕੋਈ ਕਰਮਾਂ ਵਾਲਾ। ਅੱਜ ਪੰਜਾਬੀਅਤ ਦਾ ਸ਼ੁਦਾਈ, ਪੰਜਾਬੀਅਤ ਦਾ ਆਸ਼ਿਕ, ਪੰਜਾਬੀ ਫਿਲਮ ਜਗਤ ਦੀ ਇੱਕ ਕੱਦਾਵਰ ਹਸਤੀ ਆਪਣੇ ਕਲਾਕਾਰੀ ਦੇ ਜੋਬਨ ਉੱਤੇ ਇਸ ਦੁਨੀਆ ਤੋਂ ਜੁਦਾ ਹੋਈ ਹੈ। ਬੜੇ ਦੁੱਖ ਭਰੇ ਮਨ ਦੇ ਨਾਲ ਅੱਜ ਇਹ ਗੱਲ ਸਾਂਝੀ ਕਰਨੀ ਪੈ ਰਹੀ ਹੈ ਕਿ ਸਾਡੇ ਸਾਰਿਆਂ ਦੇ ਹਰਮਨ ਪਿਆਰੇ ਸ੍ਰੀ ਜਸਵਿੰਦਰ ਭੱਲਾ ਜੀ, ਪੰਜਾਬੀ ਜਗਤ ਦੇ ਇੱਕ ਬਹੁਤ ਵੱਡੇ ਆਰਟਿਸਟ, ਬਹੁਤ ਵੱਡੇ ਕਮੇਡੀਅਨ ਔਰ ਪੰਜਾਬੀ ਸੱਭਿਆਚਾਰ ਦੀ ਸਹੀ ਤਰਜਮਾਨੀ ਕਰਨ ਵਾਲੇ, ਪੰਜਾਬੀ ਭਾਵਨਾਵਾਂ ਦੀ ਸਹੀ ਤਰਜਮਾਨੀ ਕਰਨ ਵਾਲੇ ਤੇ ਵਿਲੱਖਣ ਪੈੜਾਂ ਪਾਉਣ ਵਾਲੇ ਜਸਵਿੰਦਰ ਭੱਲਾ ਜੀ ਅੱਜ ਸਵੇਰੇ ਸਵੇਰੇ ਇਸ ਫਾਨੀ ਸੰਸਾਰ ਤੋਂ ਚਲੇ ਗਏ ਆ, ਅਲਵਿਦਾ ਕਹਿ ਗਏ ਆ। ਪਰ ਉਹਨਾਂ ਦੇ ਜਾਣ ਦੀ ਖਬਰ ਸੁਣ ਕੇ ਬਹੁਤ ਦੁੱਖ ਹੋਇਆ। ਇੰਜ ਲੱਗਦਾ ਹੈ ਕਿ ਇੰਨੇ ਵੱਡੇ ਇੱਕ ਆਰਟਿਸਟ ਦੇ ਜਾਣ ਦੇ ਨਾਲ ਪੰਜਾਬੀ ਫਿਲਮ ਜਗਤ ਹੀ ਨਹੀਂ, ਪੰਜਾਬੀ ਸੱਭਿਆਚਾਰ ਹੀ ਨਹੀਂ, ਪੰਜਾਬੀ ਸਮਾਜ ਨੂੰ ਜਿਹੜਾ ਘਾਟਾ ਪਿਆ ਹੈ, ਉਸ ਦੀ ਭਰਪਾਈ ਪੂਰੀ ਕਰਨੀ ਔਖੀ ਹੈ। ਮੈਂ ਆਪਣੇ ਵੱਲੋਂ ਜਸਵਿੰਦਰ ਭੱਲਾ ਜੀ ਦੇ ਪਰਿਵਾਰ ਦੇ ਨਾਲ ਤੇ ਉਹਨਾਂ ਨੂੰ ਚਾਹਣ ਵਾਲੇ ਸਾਰੇ ਸਰੋਤਿਆਂ ਦੇ ਨਾਲ ਦਿਲੀ ਹਮਦਰਦੀ ਪ੍ਰਗਟ ਕਰਦਾ ਹੋਇਆ ਅਰਦਾਸ ਕਰਦਾ ਕਿ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਤੇ ਉਹਨਾਂ ਦੇ ਸਨੇਹੀਆਂ ਨੂੰ ਭਾਣਾ ਮੰਨਣ ਦੀ ਸ਼ਕਤੀ ਬਖਸ਼ਿਸ਼ ਕਰੇ।